ਉਹ ਹਟਲ ਗੁਰ ਸੇਵੀਐ ਐਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕੈ ਜਨਮ ਮਰਨ ਜਾਈ ਓ ਬੇ ਸਿਖਤ ਦਸੰਨਦੀ ਨੋ ਜਨਮ ਜਨਮ ਦੀ ਕਟਿਏ ਸਜਣ ਸੱਚਾ ਪਾਤਸ਼ਾਹ ਕਿਰਤਵੰਦ ਜਿਸ ਪਾਸ ਬਹਿਟਿਆ ਸੋਹੀਏ ਸਭ ਨੰਦਾ ਵੇਸ ਹੋ ਸਤਨ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇ ਮਨ ਮੁਖ ਖਾਧੇ ਗੁਰ ਮੁਖ ਉਬਰੇ ਜਿਨੇ ਸਚ ਨਾਮ ਚਿਤ ਲਾਇ ਮਾਇਆ ਮਮਤਾ ਮੋਹਣੀ ਜਿਨ ਵਿਣਦੰਤਾ ਜਗ ਖਾਇ ਮਨ ਮੁਖ ਖਾਧੇ ਗੁਰ ਮੁਖ ਉਪਰੇ ਜਿਨੇ ਸਚ ਨਾਮ ਚਿਤ ਲਾਇ ਨਿਬਨ ਨਾਵੇ ਜਗ ਕਮਲਾ ਫਿਰੈ ਗੁਰਮੁਖ ਨਦਰੀ ਆਇਆ ਤੰਦਾ ਕਰਤਿਆ ਨਹਿ ਫਲ ਜਨਮ ਗਵਾਇ ਸੁਖ ਦਾਤਿ ਮਨ ਨਾ ਵਸਾਇ ਨਾਨਕ ਨਾਮ ਤੇਨਾ ਗਉ ਮਿਲਿਆ ਜਿਨ ਕਉ ਧੁਰ ਲਿਖ ਪਾਇਆ ਮਹੱਲਾ ਤੀਜ ਕਰਹੀ ਮੈਂ ਅੰਮ੍ਰਿਤ ਭਰਪੂਰ ਹੈ ਮਨ ਮੁਖ ਸਾਧਨ ਨ ਪਾਇਆ ਜਿਉਂ ਕਸਤੂਰੀ ਮਿਰਗ ਨ ਜਾਣੇ ਭਰਮ ਦਾ ਭਰਮ ਕੋ ਲਾਇ ਅੰਮ੍ਰਿਤ ਤਜ ਬਿਖ ਸੰਗ ਰਹਿ ਕਰਤੈ ਆਪ ਖੁਆਇ ਗੁਰਮੁਖ ਵਿਰਲੇ ਸੋ ਜੀ ਪਾਈ ਤਿਨ ਅੰਦਰ ਬ੍ਰਹਮ ਦਿਖਾਇ ਤਨ ਮਨ ਸੀਤਲ ਹੋਇ ਰਸਨਾ ਹਰ ਸਾਦ ਆਇ ਸ਼ਬਦ ਹੀ ਨਉ ਉਪਜੈ ਸ਼ਬਦੇ ਮੇਲ ਮਿਲਾਇ ਬੇਨ ਸ਼ਬਦ ਸਭ ਜਗ ਬੋਰਨ ਬਿਰਥਾ ਜਨਮ ਗਵਾਇ ਅੰਮ੍ਰਿਤ ਏ ਕੋ ਸ਼ਬਦ ਹੈ ਨਾਨਕ ਗੁਰਮੁਖ ਪਾਇ ਪਉਣੀ ਸੋ ਹਰ ਪ੍ਰਖ ਅਗੰਮ ਹੈ ਕਹੋ ਕਿਤ ਬਿੰਧ ਕਪਾਈ ਹੈ ਤਿਸ ਰੂਪ ਨ ਰੇਖਾ ਅਦ੍ਰਿਸ਼ਟ ਕਹੋ ਜਨ ਕਿਉ ਧਿਆਈ ਹੈ ਨਿਰੰਕਾਰ ਨਿਰੰਜਨ ਹਰ ਅਗੰਮ ਕਿਆ ਕਹਿ ਗੁਣ ਗਾਈ ਹੈ ਜਿਸ ਆਪ 부ਝਾਏ ਆਪ ਸੋ ਹਰ ਮਾਰਗ ਪਾਈਐ ਗੁਰਪੁਰਵ ਖਾਲਿਆ ਗੁਰ ਸੇਵ ਪਾਈਐ ਜਿਸ ਆਪ 부ਝਾਏ ਆਪ ਸੋ ਹਰ ਮਾਰਗ ਪਾਈਐ ਗੁਰ ਪੂਰੇ ਵੇਖਾਲਿਆ ਗੁਰ ਸੇਵਾ ਪਾਈਏ shut up.